ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਜਿਹੜੀ ਅੱਜ ਦੀ ਵੀਡੀਓ ਆਪਾਂ ਥੋੜ੍ਹਾ ਜਿਹਾ ਜਿੱਦਾਂ ਆਪਣਾ ਮੱਝਾਂ ਵਾਲਾ ਘਰ ਆ ਥੋੜ੍ਹੀ ਉਹ ਤੇ ਸੈਟਅਪ ਜਿਹਾ ਕਰਨ ਵਾਲਾ ਸੀ ਕਾਫੀ ਸਮੇਂ ਤੋਂ, ਤੇ ਉਹ ਆਪਾਂ ਕਰ ਰਹੇ ਹਾਂ, ਕਿਉਂਕਿ ਜਿਹੜੇ ਵੀ ਬੰਦੇ ਐਨੀਮਲ ਲਵਰ ਨੇ, ਜਾਨਵਰਾਂ ਨੂੰ ਪਿਆਰ ਕਰਦੇ ਨੇ, ਭਾਵੇਂ ਜਿਹੜਾ ਵੀ ਮਰਜ਼ੀ ਜਾਨਵਰ ਹੋਵੇ, ਤੇ ਉਹਨੂੰ ਇਹ ਚੀਜ਼ ਹੁੰਦੀ ਹੈ ਵੀ ਜਿੱਥੇ ਮੇਰੇ ਜਾਨਵਰ ਨੇ ਵੀ ਉਹ ਚੀਜ਼ ਸੋਹਣੀ ਲੱਗਣੀ ਚਾਹੀਦੀ ਆ। ਆਪਾਂ ਜਿੱਥੇ ਆਪ ਰਹਿੰਦੇ ਆ, ਜਿਹੜੇ ਬੰਦਿਆਂ ਨੂੰ ਜਾਨਵਰਾਂ ਨਾਲ ਪਿਆਰ ਆ, ਉਹਨਾਂ ਨੂੰ ਭਾਵੇਂ ਆਪ ਭਾਵੇਂ ਕਿਸੇ ਮਰਜ਼ੀ ਕੁੱਲੀ ਦੇ ਵਿੱਚ ਪਾ ਦਿਓ, ਪਰ ਜਿਹੜਾ ਮੱਝਾਂ ਵਾਲਾ ਸਿਸਟਮ ਹੁੰਦਾ ਹੈ, ਉਹ ਹਮੇਸ਼ਾ ਇਹ ਹੁੰਦਾ ਵੀ ਹਾਂ ਯਾਰ, ਦੇਖਣ ਨੂੰ ਸੋਹਣਾ ਲੱਗੇ ਤੇ ਪਸ਼ੂਆਂ ਨੂੰ ਕੋਈ ਦਿੱਕਤ ਨਾ ਆਵੇ। ਤਾਂ ਆਪਣੇ ਕਾਫੀ ਥੋੜ੍ਹੀ ਜਿਹੀ ਰਿਪੇਅਰ ਕਰਨ ਵਾਲੀ ਸੀ ਸਾਰੇ, ਕਿਉਂਕਿ ਜਿਹੜੇ ਆਪਣੇ ਖੁਰਲੀਆਂ ਸੀ ਸਾਰੀਆਂ ਢਾਈਆਂ ਜਿਹੜੀਆਂ ਆਪਾਂ ਇਹ ਬਣੀਆਂ ਹੋਈਆਂ 1995 ਦੇ ਨੇੜੇ ਤੇ ਕਾਫੀ ਪੁਰਾਣੀਆਂ ਹੋ ਗਈਆਂ ਸੀ ਤੇ ਗਾਰੇ ਦੇ ਵਿੱਚ ਬਣੀਆਂ ਸੀ। ਉਸ ਤੋਂ ਬਾਅਦ ਹੁਣ ਆਪਾਂ ਇਹਦੀ ਰਿਪੇਅਰ ਕਰ ਰਹੇ ਹਾਂ ਸਾਰੇ ਦੀ, ਤੇ ਜਿੱਦਾਂ ਆਪਾਂ ਸੀਮੈਂਟ ਦੇ ਵਿੱਚ ਬਣਾ ਰਹੇ ਹਾਂ। ਤੇ ਪਹਿਲਾਂ ਜਿੱਦਾਂ ਆਪਾਂ ਇੱਥੇ ਸਰਕੜਾ ਸੀ ਆਪਣਾ ਉੱਪਰ, ਤੇ ਬਹੁਤ ਜ਼ਿਆਦਾ ਉੱਚਾ ਚੱਕ ਕੇ ਸ਼ੈੱਡ ਪਾਇਆ ਆਪਾਂ। ਜੇ ਜ਼ਿਆਦਾ ਨੀਵਾਂ ਪਾਉਂਦੇ ਹਾਂ, ਕਈ ਵਾਰੀ ਉੱਪਰੋਂ ਪਲੇਟਸ ਇਹ ਗਰਮ ਹੋ ਜਾਂਦੀਆਂ। ਵੈਸੇ ਆਪਣੇ ਕੋਲੇ ਉੱਪਰ ਜਿਵੇਂ ਟਾਹਲੀ ਹੈ, ਇਹਦੇ ਉੱਪਰ ਆਪਣਾ ਜ਼ਿਆਦਾ ਕੋਈ ਗਰਮੀ ਹੀਟ ਤਾਂ ਹੈ ਨਹੀਂ ਸਟ੍ਰੈਸ ਦਾ। ਤੇ ਘੱਟੋ ਘੱਟ ਹੋਣਗੀਆਂ 13-14 ਫੁੱਟ ਉੱਚੀਆਂ ਪਾਈਆਂ ਆਪਾਂ, ਚਾਰੇ ਪਾਸੇ ਖੁੱਲ੍ਹਾ ਵਧੀਆ। ਤੇ ਆਪਾਂ ਨੂੰ ਥੋੜ੍ਹਾ ਜਿਹਾ ਖੁਰਲੀ ਦੀ ਸੀ ਵੀ ਮੀਂਹ ਕਣੀ ਦੇ ਵਿੱਚ ਪੱਠੇ ਨਾ ਖਰਾਬ ਹੋਣ, ਤੇ ਤਾਂ ਹੀ ਹਜੇ ਜਿਹੜੇ ਜਾਨਵਰ ਨੇ ਉਹ ਵੀ ਕੋਈ ਲੱਕੜ ਦੀ ਖੁਰਲੀ ਤੇ ਖੜ੍ਹਾ, ਕੋਈ ਕਿੱਧਰ ਬੰਨ੍ਹਿਆ ਖੜ੍ਹਾ, ਥੋੜ੍ਹਾ ਕੰਮ ਚੱਲੀ ਜਾਂਦਾ ਸੀ। ਤਾਂ ਆਪਾਂ ਆਹ ਖੁਰਲੀ ਬਣਾਈ ਹੈ ਤੇ ਇਹਦੇ ਵਿੱਚ ਆਪਾਂ ਜਿਹੜੇ ਕਿੱਲੇ ਵਾਲਾ ਸਿਸਟਮ ਸੀ, ਉਹ ਪਹਿਲਾਂ ਕਿੱਲੇ ਸੀ, ਹੁਣ ਆਪਾਂ ਦੂਜੋਂ ਲਾ ਤੇ ਜਿਹੜੇ ਆਪਾਂ ਲੋਹੇ ਵਾਲੇ ਐਂਗਲ ਹੁੰਦੇ ਨੇ। ਤੇ ਇਹ ਖੁਰਲੀ ਥੋੜ੍ਹੀ ਜਿਹੀ ਉੱਚੀ ਲੱਗ ਰਹੀ ਹੋਊ ਦੇਖਣ ਦੇ ਵਿੱਚ, ਬਟ ਥੱਲੇ ਦੇ ਘੱਟੋ ਘੱਟ 1 ਫੁੱਟ ਭਰਤ ਪੈਣੀ ਆ ਤੇ ਖੁਰਲੀ ਫਿਰ ਜਮਾਂ ਬੱਤ ਨਾਰਮਲ ਹੋ ਜਾਣੀ ਆ। ਜ਼ਿਆਦਾ ਉੱਚੀ ਖੁਰਲੀ ਆ ਕਿਸੇ ਵੀ ਪਸ਼ੂ ਲਈ ਉਹ ਜ਼ਿਆਦਾ ਮਾੜੀ ਹੈ, ਕਿਉਂਕਿ ਜਿੰਨਾ ਪਸ਼ੂ ਥੱਲੇ ਤੋਂ ਖਾਊਗਾ ਉਨੀ ਡਾਈਜੈਸ਼ਨ ਉਹਦੀ ਜਿਹੜੇ ਸਿਸਟਮ ਦੀ ਵਧੀਆ ਹੋਣੀ ਆ। ਤੇ ਉਸ ਤੋਂ ਬਾਅਦ ਜੇ ਵਿੱਚੋਂ ਗੱਲ ਕਰੀਏ ਤਾਂ ਘੋੜੀ ਵੀ ਆਪਾਂ ਇੱਥੇ ਬੰਨ੍ਹ ਰੱਖੀ ਹੈ, ਥੋੜ੍ਹਾ ਜਿਹਾ ਕੰਮ ਚੱਲਦਾ ਘੋੜਿਆਂ ਦਾ ਵੀ। ਤੇ ਆਪਾਂ ਆਹ ਕਿੱਲੀ ਲਾਈ ਆ, ਇਹ ਆਪਾਂ ਲਾਈ ਕਿੱਥੇ ਆ? ਜਿੱਥੇ ਆਪਣਾ ਬੰਦ ਸੀਗਾ ਉਹਦੇ ਵਿੱਚ ਘੱਟੋ ਘੱਟ ਇਹਦੇ ਆਸੇ-ਪਾਸੇ ਕਿੱਲੀ ਦੇ 1.5-1.5 ਫੁੱਟ ਆਪਾਂ ਕੰਕਰੀਟ ਬਣਾ ਕੇ ਪਾਇਆ। ਪਰ ਜਦੋਂ ਆਪਾਂ ਮਾਰਕੀਟ ਦੇ ਵਿੱਚੋਂ ਲੈਂਦੇ ਹਾਂ, ਜਿੱਦਾਂ ਤੁਸੀਂ ਆਹ ਦੇਖ ਸਕਦੇ ਹੋ, ਮਾਰਕੀਟ ਦੇ ਵਿੱਚੋਂ ਲੈਂਦੇ ਹਾਂ ਤਾਂ ਇਹ ਇੰਨੀਆਂ ਕੁ ਹੁੰਦੀਆਂ ਬਸ, ਅਸਲ ਦੇ ਵਿੱਚ ਇੰਨੀ ਫਿਰ ਇਹਦੀ ਸਪੋਰਟ ਨਹੀਂ ਹੁੰਦੀ। ਤਾਂ ਕਰਕੇ ਜਿਹੜੀਆਂ ਵੀ ਕਿੱਲੀਆਂ ਲਾਈਆਂ ਆਪਾਂ ਨਾਲ ਆਹ ਸਰੀਏ ਵੈਲਡ ਕਰਕੇ ਇਹਦੀ ਪ੍ਰੋਪਰ ਸਪੋਰਟ ਬਣਾਈ ਆ, ਤਾਂ ਜੋ ਇਹ ਸਾਰੀ ਖੁਰਲੀ ਦੇ ਵਿੱਚ ਨੀਚੇ ਬੰਦ ਦੇ ਵਿੱਚ ਫੈਲ ਸਕੇ। ਤੇ ਹੁਣ ਆਪਾਂ ਇੰਨੀ ਕੁ ਜ਼ਿਆਦਾ ਮਜ਼ਬੂਤੀ ਕਰੀ ਆ, ਜਿਹੜਾ ਮਰਜ਼ੀ ਪਸ਼ੂ ਜਿੰਨਾ ਵੀ ਜ਼ੋਰ ਮਾਰੀ ਜਾਵੇ, ਭਾਵੇਂ ਆਪਾਂ ਝੋਟਾ ਬੰਨ੍ਹ ਦਈਏ, ਇਹ ਨਹੀਂ ਹੈਗਾ ਵੀ ਆਪਣੀ ਆਹ ਖੁਰਲੀ ਖੇੜ ਦੂ। ਕਈ ਵਾਰ ਦੇਖਿਆ ਘਰਾਂ ਦੇ ਵਿੱਚ ਤੇੜਾਂ ਆਈਆਂ ਪਈਆਂ ਹੁੰਦੀਆਂ ਸਿਰਫ ਇਹਦੇ ਕਰਕੇ, ਤਾਂ ਬਹੁਤ ਜ਼ਿਆਦਾ ਤੇਜ਼। ਬਾਕੀ ਦੂਜੇ ਨੰਬਰ ਤੇ ਆਪਾਂ ਐਂਗਲ ਲਾਈ ਆ ਇਹ, ਤੇ ਇਹ 2-2 ਦੀ ਐਂਗਲ ਹੈ, ਬਹੁਤ ਵਧੀਆ ਫਿੱਟ ਹੋ ਗਈ ਵਿੱਚ। ਤੇ ਇਹ 'ਤੇ ਥੋੜ੍ਹਾ ਆਪਾਂ ਨਟ ਕੱਸਤੇ ਸੀ, ਜਦੋਂ ਆਪਾਂ ਹੁਣ ਅਗਲੀ ਖੁਰਲੀ ਤੇ ਲਾਵਾਂਗੇ ਤਾਂ ਇਹਦੇ ਹੇਠਲੇ ਪਾਸੇ ਆਪਾਂ ਸਰੀਏ ਵੈਲਡ ਕਰਕੇ ਤੇ ਵਿੱਚ ਹੀ ਦੱਬ ਦਿਆਂਗੇ ਇਹਨੂੰ। ਇਹ ਵੀ ਐਂਗਲ ਵਧੀਆ ਚੀਜ਼ ਆ, ਤੇ ਕਿਉਂਕਿ ਖੁਰਲੀ ਤੋਂ ਮਾੜਾ ਮੋਟਾ ਪਸ਼ੂ ਸੰਗਲ ਨਾਲ ਖੁਰਲੀ ਆ ਜਿਹੜੀ ਉਹ ਨਹੀਂ ਘਸਦੀ ਹੈ, ਤੇ ਵਿੱਚੋਂ ਵੀ ਖੁਰਲੀ ਬਹੁਤ ਸੋਹਣੀ ਬਣਾਈ ਹੈ। ਤਾਂ ਤੁਸੀਂ ਇਹ ਦੇਖ ਸਕਦੇ ਹੋ। ਇੱਧਰ ਆਪਾਂ ਇਹ ਫਰਸ਼ ਸੀਗਾ ਆਪਣੇ ਜ਼ਿਆਦੇ ਥੋੜ੍ਹਾ ਨੀਵਾਂ ਸੀ ਫਰਸ਼, ਤੇ ਉਹ ਅੱਜ ਆਪਾਂ ਪੱਟ ਰਹੇ ਹਾਂ, ਤਾਂ ਕਰਕੇ ਕੋਈ ਪਸ਼ੂ ਕਿੱਥੇ ਖੜਾ ਹੈ। ਪੱਟ ਕੇ ਆਪਾਂ ਉਹ ਉੱਥੋਂ ਲੈ ਕੇ ਐਂਡ ਤੱਕ ਬਣਾਉਣਾ ਇਹ ਸਾਰਾ ਫਰਸ਼ ਉੱਚਾ ਚੱਕ ਕੇ। ਤੇ ਖੁਰਲੀ ਵੀ ਆਪਾਂ ਜਿੱਦਾਂ ਇਹ ਖੁਰਲੀ ਬਣੀ ਹੋਈ ਆ ਤੇ ਉਧਰਲੀ ਸਾਈਡ ਵੀ ਆਪਾਂ ਇਹੀ ਖੁਰਲੀ ਬਣਾਉਣੀ ਆ ਤੇ ਪ੍ਰੋਪਰ ਪਸ਼ੂਆਂ ਨੂੰ। ਤੇ ਇਹ ਗਾਰੇ ਦੇ ਵਿੱਚ ਸੀ, ਬਹੁਤ ਜ਼ਿਆਦਾ ਪੁਰਾਣੀ ਹੋ ਚੁੱਕੀ ਸੀ ਤੇ ਆਪਾਂ ਨੂੰ ਹੁੰਦਾ ਵੀ ਚੀਜ਼ ਸੋਹਣੀ ਲੱਗਣੀ ਚਾਹੀਦੀ ਆ, ਪਸ਼ੂ ਵੀ ਕੰਫਰਟੇਬਲ ਰਹਿਣਗੇ। ਇੱਕ ਆਪਣੇ ਕੋਲੇ ਥਾਂ ਬਹੁਤ ਜ਼ਿਆਦਾ ਖੁੱਲ੍ਹਾ, ਪਰ ਆਪਾਂ ਕੀ ਹੁੰਦਾ ਕਈ ਵਾਰੀ ਜਿਵੇਂ ਹੁਣ ਆਹ ਖੁਰਲੀ ਤੇ ਪੰਜ ਛੇ ਮੱਝਾਂ ਖੜਦੀਆਂ, ਪਰ ਆਪਾਂ ਇੱਕ ਦੋ ਤਿੰਨ ਬੰਨ੍ਹਦੇ ਆ ਵੱਧੋ ਵੱਧ, ਵੀ ਇੱਕ ਦੂਜੇ ਦੇ ਵਿੱਚ ਮੱਝ ਦੀ ਪੂਛ ਨਾ ਵੱਢੀ ਜਾਵੇ ਜਾਂ ਸਿੰਗ ਨਾ ਫਸਾ ਲੈਣ। ਤਾਂ ਇਹਦੇ ਆਪਾਂ ਜਦੋਂ ਫਰਸ਼ ਲਾਇਆ, ਆਪਾਂ 4-4 ਫੁੱਟ ਦੇ ਕਿਊਬੀਕਲ ਨੇ ਜਿਹੜੇ, ਕਿਊਬੀਕਲ ਵੀ ਇਸ ਵਾਰ ਲਾਉਣੇ ਨੇ। ਉਹਦੇ ਨਾਲ ਕੀ ਹੋ ਜਾਂਦਾ ਵੀ ਥੋੜ੍ਹੇ ਥਾਂ ਦੇ ਵਿੱਚ ਚੰਗੇ ਪਸ਼ੂ ਖੜ ਜਾਂਦੇ ਨੇ, ਥੱਲੇ ਆਪਾਂ ਮੈਟ ਸੁੱਟ ਸਕਦੇ ਹਾਂ। ਤਾਂ ਜਿਹੜਾ ਕੱਚਾ ਥਾਂ ਉਹ ਪਰਲੇ ਪਾਸੇ ਆਪਾਂ ਸਾਰਾ ਕੱਚਾ ਰੱਖਾਂਗੇ ਪਸ਼ੂਆਂ ਨੂੰ। ਇੱਕ ਟਾਈਮ ਪਸ਼ੂ ਨੂੰ ਕੱਚਾ ਜ਼ਰੂਰੀ ਹੈ, ਜਾਂ ਤੁਸੀਂ ਜੇ ਨਹੀਂ ਕੱਚੇ ਦੀ ਸਹੂਲਤ ਹੈਗੀ ਤਾਂ ਤੁਸੀਂ ਜਿਹੜੇ ਮੈਟ ਨੇ ਲਿਆ ਕੇ ਮੈਟ ਵੀ ਸੁੱਟ ਸਕਦੇ ਹੋ। ਤੇ ਇੱਧਰ ਇਹ ਸਾਰਾ ਫਰਸ਼ ਪੱਟਦਾ ਆਪਾਂ, ਇੱਥੇ ਵੀ ਖੁਰਲੀ ਜਿੱਥੇ ਪਹਿਲਾਂ ਸੀ ਖੁਰਲੀ, ਇੱਥੇ ਵੀ ਸਾਰੀ ਨਵੀਂ ਖੁਰਲੀ ਬਣਨੀ ਆਪਣੀ। ਤੇ ਨਾਲ ਨਾਲ ਆਪਣੇ ਕੋਲ ਦੋ ਤਿੰਨ ਜਾਨਵਰ ਘੋੜੇ ਨੇ ਤੇ ਉਹਨਾਂ ਲਈ ਆਪਾਂ ਸਪੈਸ਼ਲੀ ਅਲੱਗ ਬਣਾ ਤੇ ਚੀਜ਼ਾਂ। ਪਹਿਲਾਂ ਆਪਾਂ ਜਿੱਦਾਂ ਅੰਦਰ ਪਸ਼ੂ ਨੂੰ ਖੁਰਲੀ ਤੇ ਬੰਨੇ ਹੋਏ ਸੀ, ਫਿਰ ਖੁੱਲ੍ਹਿਆਂ ਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ, ਪਸ਼ੂ ਸਾਂਭਣਾ ਵੀ ਸੌਖਾ ਹੋ ਜਾਂਦਾ ਤੇ ਸੋਹਣੀ ਵੀ ਲੱਗਦੀ ਹੈ ਚੀਜ਼। ਤਾਂ ਆਪਣਾ ਹੁਣ ਇਹ ਜਿਹੜੇ ਤਿੰਨ ਕਮਰੇ ਬਣ ਗਏ, ਚਾਰ ਬਣ ਗਏ ਵੈਸੇ, ਚੌਥਾ ਫੀਡ ਫੂਡ ਵਾਲਾ ਹੋ ਜਾਊਗਾ। ਇਹ ਤਿੰਨ ਕਮਰੇ ਪੂਰੇ ਚੰਗੇ ਬਣੇ ਹੋਏ ਨੇ। ਤੇ ਇੱਥੇ ਹੁਣ ਜਿਵੇਂ ਤੁਹਾਨੂੰ ਵਿੱਚ ਵੜ ਕੇ ਦਿਖਾ ਸਕਦਾ। ਤੇ ਇਹ 11 ਇੰਟੂ 15 15 ਦੇ ਵਿੱਚੋਂ 11 ਇੰਟੂ 15 15 ਦੇ ਜਿਹੜੇ ਰੂਮ ਨੇ ਉਹ ਬਣ ਕੇ ਰਹਿ ਗਏ ਨੇ। ਤੇ ਇਹ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਖੁੱਲ੍ਹੇ ਨੇ ਜਿਹੜੇ ਰੂਮ ਹੈਗੇ ਨੇ। ਤਾਂ ਖੁਰਲੀਆਂ ਆਪਾਂ ਇਹਦੀਆਂ ਇਸ ਤਰ੍ਹਾਂ ਦੀਆਂ ਬਣਾਈਆਂ, ਇਹਦੇ ਵਿੱਚ ਵੀ ਘੱਟੋ ਘੱਟ 1-1 ਫੁੱਟ ਭਰਤ ਪੈਣੀ ਆ। ਤੇ ਖੁਰਲੀ ਜ਼ਿਆਦਾ ਕੋਈ ਉੱਚੀ ਨਹੀਂ ਬਣਾਈ ਘੋੜਿਆਂ ਦੀ ਵੀ, ਕਿਉਂਕਿ ਘੋੜਾ ਗਰੇਜ਼ਿੰਗ ਐਨੀਮਲ ਆ, ਜਿੰਨਾ ਵੀ ਘੋੜਾ ਥੱਲੇ ਤੋਂ ਖਾਊਗਾ ਉਨਾ ਜ਼ਿਆਦਾ ਚੰਗਾ। ਇਹ ਨਹੀਂ ਹੈਗਾ ਤੁਸੀਂ ਉੱਚੀ ਖੁਰਲੀ ਬਣਾਤੀ ਜਾਂ ਵੀ ਘੋੜਾ ਧੌਣ ਚੱਕਣ ਲੱਗ ਜੂ, ਉਹ ਉਹਦੇ ਜੀਨ ਨੇ ਚੱਕਣੀ ਆ, ਉਹਦੀ ਸਟਰੋਂਗਨੈਸ ਨੇ, ਬਿਊਟੀ ਨੇ ਚੱਕਣੀ ਆ ਧੌਣ। ਤੇ ਵਿੱਚ ਇਹ ਇਸ ਤਰ੍ਹਾਂ ਖੁਰਲੀ ਆ, ਚਾਰੇ ਪਾਸਿਓਂ ਗੋਲ ਕਰੀ ਹੋਈ ਆ। ਤੇ ਇਹ 11 ਇੰਟੂ 15 ਦੇ ਰੂਮ ਨੇ। ਤਾਂ ਇੱਥੇ ਆਪਾਂ ਜਿਹੜੇ ਠੱਡੇ ਛੱਡੇ ਨੇ 3-3 ਫੁੱਟ ਇਹਦੇ ਤੇ ਜਾਲੀ ਲਾਉਣੀ ਆ, ਬਰੀਕ ਜਾਲੀ ਲਾਉਣੀ ਆ ਆਪਾਂ, ਕਿਉਂਕਿ ਇਹ ਕੰਧ ਤਾਂ ਲਾਈ ਆ, ਪਸ਼ੂ ਕਈ ਵਾਰ ਇੱਕ ਦੂਜੇ ਦੇ ਜਾਲੀ ਦੇ ਵਿੱਚ ਲੱਤ ਨਿਕਲ ਜੇ, ਜਾਂ ਜਿਹੜਾ ਆਪਾਂ ਰੇਤਾ ਪਾਵਾਂਗੇ, ਰੇਤਾ ਇੱਕ ਦੂਜੇ ਦੇ ਮੰਨ ਲਓ ਕਮਰੇ ਦੇ ਵਿੱਚ ਨਾ ਜਾਵੇ। ਤਾਂ ਜਿਹੜੇ ਇਹ ਠੱਡੇ ਛੱਡੇ ਨੇ, ਇਹ 3 ਫੁੱਟ ਇਹਦੇ ਤੇ ਜਾਲੀ ਲੱਗਣੀ ਹੈ ਤੇ ਜਾਲੀ ਲਾ ਕੇ ਤਿੰਨ ਜਾਨਵਰ ਖੁੱਲ੍ਹੇ ਮੌਜ ਨਾਲ ਇਹਦੇ ਤੇ ਰਿਹਾ ਕਰਨਗੇ। ਤੇ ਪੱਖੇ ਆਪਾਂ ਦੂਜੇ ਲਾ ਦਿੰਨੇ ਆ ਉੱਪਰ, ਆਪਣਾ ਜਿਹੜੇ ਕੰਧ ਵਾਲੇ ਪੱਖੇ ਹੁੰਦੇ ਆ, ਪੱਖੀਆਂ ਕਹਿ ਦਿੰਦੇ ਆਪਾਂ, ਉਹ ਲਾਵਾਂਗੇ ਆਪਾਂ, ਛੱਤ ਵਾਲੇ ਨਹੀਂ ਲਾਉਣੇ, ਕਿਉਂਕਿ ਇੱਥੇ ਆਪਾਂ ਨਾਲ ਨਾਲ ਜਦੋਂ ਆਲ੍ਹਣੇ ਟੰਗਾਂਗੇ, 30-40 ਆਲ੍ਹਣੇ ਟੰਗਣੇ ਨੇ ਇਹਦੇ ਫਾਰਮ ਦੇ ਵਿੱਚ, ਉਹ ਵੀ ਆਪਾਂ ਉਦੋਂ ਦਿਖਾਵਾਂਗੇ। ਤੇ ਚਿੜੀਆਂ ਆਮ ਹੀ ਉੱਥੇ ਬੱਚੇ ਅੰਡੇ ਵਗੈਰਾ ਦੇ ਦਿੰਦੀਆਂ ਨੇ। ਤੇ ਖੁਰਲੀਆਂ ਸਾਰੀਆਂ ਆਪਾਂ ਇੱਦਾਂ ਬਣਾਈਆਂ ਜਿਵੇਂ ਉਹ ਪਹਿਲਾਂ ਵਾਲੀ ਖੁਰਲੀ ਬਣੀ ਹੋਈ ਆ। ਤੇ ਇਹ ਸਿਸਟਮ ਵੀ ਆਪਣਾ ਨਾਲ ਸੀਗਾ ਘੋੜਿਆਂ ਦਾ। ਫਰਸ਼ ਵੀ ਥੋੜ੍ਹਾ ਉੱਚਾ ਚੱਕ ਕੇ ਕਰਾਂਗੇ, ਕਿਉਂਕਿ ਫਰਸ਼ ਦੇ ਵਿੱਚ ਪਹਿਲਾਂ ਕੀ ਸੀਗਾ, ਜਦੋਂ ਆਪਾਂ ਪਹਿਲਾਂ ਫਰਸ਼ ਲਾਇਆ ਸੀ ਉਦੋਂ ਇੰਨਾ ਸਿਸਟਮ ਨਹੀਂ ਹੁੰਦਾ ਸੀ, ਇੱਟਾਂ ਲਾ ਕੇ ਵਿੱਚ ਮਿੱਟੀ ਛਾਣ ਕੇ ਪਾ ਦਿੰਦੇ ਸੀ ਤੇ ਉੱਤੋਂ ਦੀ ਬੌਕਰ ਮਾਰ ਕੇ ਉਹ ਜੰਮ ਜਾਂਦਾ ਸੀ। ਪਰ ਹੁਣ ਆਪਾਂ ਉਹਦੇ ਨਾਲ ਕੀ ਹੁੰਦਾ ਸੀ, ਕਈ ਵਾਰੀ ਚਿਚੜੀਆਂ ਵੜ ਜਾਂਦੀਆਂ ਜਾਂ ਚਿਚੜੀਆਂ ਅੰਡੇ ਦੇ ਦਿੰਦੀਆਂ, ਕਿਤੇ ਵੀ ਆਪਾਂ ਬਿਰਲ ਨਹੀਂ ਛੱਡਣੀ। ਜਿੰਨੀਆਂ ਬਿਰਲਾਂ ਜ਼ਿਆਦਾ ਛੱਡਾਂਗੇ ਉੱਥੇ ਬੱਚ ਚਿਚੜੀ ਸਭ ਤੋਂ ਵੱਧ ਫਾਰਮ ਤੇ ਤਾਂ ਪੈਦਾ ਹੁੰਦੀ ਆ ਜਦੋਂ ਆਪਣੇ ਫਰਸ਼ ਦੇ ਵਿੱਚ ਬਿਰਲਾਂ ਨੇ ਜਾਂ ਖੁਰਲੀਆਂ ਦੇ ਵਿੱਚ ਬਿਰਲਾਂ ਨੇ। ਆਪਾਂ ਖੁਰਲੀ ਬਣਾ ਕੇ ਪਲਾਸਟਰ ਕਰਾਂਗੇ ਤੇ ਫਰਸ਼ ਦੇ ਵਿੱਚ ਕੋਈ ਵੀ ਬਿਰਲ ਨਹੀਂ ਛੱਡਾਂਗੇ।
ਆਪਾਂ ਸਾਰਾ ਹੀ ਉੱਥੇ ਜਿਹੜਾ ਸੀਮੈਂਟ ਨਾਲ ਉਹਨੂੰ ਇੱਕ ਤਰ੍ਹਾਂ ਦਾ ਪਲਾਸਟਰ ਕਰਕੇ ਉੱਤੇ ਬਰੀਕ ਬਜਰੀ ਛਾਣ ਸਕਦੇ ਹਾਂ ਜਾਂ ਬੌਕਰ ਮਾਰ ਸਕਦੇ ਹਾਂ ਜਾਂ ਬਰੱਸ਼ ਮਾਰ ਸਕਦੇ ਹਾਂ। ਉਹ ਸਿਰਫ ਇੰਨਾ ਕੁ ਕਰਨਾ ਵੀ ਪਸ਼ੂ ਨਾ ਤਿਲਕੇ ਆਪਣਾ, ਜੇ ਪਸ਼ੂ ਜ਼ਿਆਦਾ ਤਿਲਕਦਾ ਸੱਟ ਖਾਣ ਦਾ ਖਤਰਾ ਹੁੰਦਾ। ਤੇ ਇਹ ਫਾਰਮ ਇਹ ਘੋੜਿਆਂ ਵਾਲੇ ਵੀ ਘੱਟੋ ਘੱਟ 13-14 ਫੁੱਟ ਉੱਚਾ ਹੈ ਤੇ ਗਰਮੀ ਦੀ ਕੋਈ ਸੰਭਾਵਨਾ ਨਹੀਂ। ਉੱਧਰੋਂ ਗਾਈਆਂ ਵਾਲਾ ਜਿਹੜਾ ਫਾਰਮ ਹੈ, ਗਾਈਆਂ ਵਾਲੇ ਦੇ ਵਿੱਚੋਂ ਸਿੱਧੀ ਹਵਾ ਲੰਘਣੀ ਆ, ਕੋਈ ਸਿਆਲਾਂ ਦੇ ਵਿੱਚ ਪ੍ਰੋਬਲਮ ਨਹੀਂ ਆਉਣੀ। ਸਿਆਲਾਂ ਦੇ ਵਿੱਚ ਆਪਾਂ ਪੱਲੀ ਵਗੈਰਾ ਲਾ ਸਕਦੇ ਹਾਂ, ਗਰਮੀਆਂ ਦੇ ਵਿੱਚ ਥੋੜ੍ਹਾ ਹੁੰਦਾ ਵੀ ਹਵਾਦਾਰ ਰਹੇ। ਤੇ ਇਦੋਂ ਉੱਪਰ ਆਪਾਂ ਕੋਈ ਬੰਦ ਨਹੀਂ ਕਰਨੇ, ਇੱਦਾਂ ਹੀ ਖੁੱਲ੍ਹੇ ਰਹਿਣਗੇ ਇਹ। ਜਿੱਥੇ ਜਿੱਥੇ ਆਪਾਂ ਨੂੰ ਇਹ ਵਿੱਚੋਂ ਡੂੰਘੇ ਦਿੰਦੇ ਉੱਥੇ ਉੱਥੇ ਇਹਨਾਂ ਤੇ ਖੁਰਲੀਆਂ ਆ ਗਈਆਂ ਤੇ ਜਿਹੜੇ ਗੇਟ ਨੇ ਇਹ ਪ੍ਰੋਪਰ ਗੇਟ ਲੱਗ ਜਾਣੇ ਨੇ। ਤੇ ਇਹ ਸਿਸਟਮ ਸਾਰਾ ਨਵਾਂ ਬਣਨ ਜਾ ਰਿਹਾ, ਕਿਉਂਕਿ ਆਪਣਾ ਥੋੜ੍ਹਾ ਜਿਹੜਾ ਬੰਦਾ ਐਨੀਮਲਸ ਨੂੰ, ਜਾਨਵਰਾਂ ਨੂੰ ਪਿਆਰ ਕਰਦਾ, ਉਸ ਬੰਦੇ ਦੀ ਥੋੜ੍ਹੀ ਜਿਹੀ ਇਹ ਚੀਜ਼ ਦੀ ਰੀਝ ਹੁੰਦੀ ਹੈ ਵੀ ਮੈਂ ਜਿੰਨਾ ਵੀ ਮੇਰਾ ਪਸ਼ੂਆਂ ਵਾਲਾ ਸਿਸਟਮ ਘਰ ਹੈ ਉਹ ਦੂਜੇ ਨਾਲੋਂ ਸੋਹਣਾ ਲੱਗਣਾ ਚਾਹੀਦਾ। ਆਪਣਾ ਆਪਾਂ ਥੋੜ੍ਹੇ ਮੰਨ ਲਓ ਕਹਿ ਸਕਦੇ ਹਾਂ ਆਪਾਂ ਸਾਰ ਸਕਦੇ ਹਾਂ ਆਪਣਾ, ਪਰ ਜਿੱਥੇ ਆਪਣੇ ਐਨੀਮਲ ਹੁੰਦੇ ਨੇ ਉਹ ਚੀਜ਼ ਆਪਾਂ ਨੂੰ ਹਮੇਸ਼ਾ ਹੀ ਸੋਹਣੀ ਲੱਗਣੀ ਚਾਹੀਦੀ ਆ। ਤਾਂ ਉਹਦੇ ਲਈ ਆਪਾਂ ਇਹ ਚੀਜ਼ ਬਣਾਈ ਆ। ਬਾਕੀ ਇੱਕ ਆਹ ਜਾਨਵਰ ਆਪਾਂ ਕੱਟਾ ਲੈ ਕੇ ਆਂਦਾ, ਥੋੜ੍ਹੀ ਜਿਹੀ ਡਿਟੇਲ ਨਹੀਂ ਆਪਾਂ ਇਹਦੀ ਦੱਸਣੀ ਕਿਉਂਕਿ ਅਗਲੇ ਸਾਲ ਤੱਕ ਇਹਦੀ ਡਿਟੇਲ ਦੱਸਾਂਗੇ। ਤੇ ਇਹ ਕੱਟਾ ਵੀ ਹਰਿਆਣੇ ਦੇ ਵਿੱਚੋਂ ਆਇਆ, ਬਾਕੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਤੇ ਕੱਟੀਆਂ ਵਰਗਾ ਕੱਟਾ ਆਪਾਂ ਕਹਿ ਸਕਦੇ ਹਾਂ ਇਹਨੂੰ। ਤੇ ਅਗਲੇ ਸਾਲ ਘੱਟੋ ਘੱਟ ਇਹਦੀ ਮਾਂ ਦਾ ਜਿਹੜਾ ਦੁੱਧ ਹੈ ਉਹ ਆਪਣੇ ਕੋਲੇ ਰਿਕਾਰਡ ਹੋ ਜਾਣਾ ਦੋ ਤਿੰਨ ਸੰਸਥਾਵਾਂ ਦੇ ਥਰੂ, ਫਿਰ ਆਪਾਂ ਇਹਨੂੰ ਦੱਸਾਂਗੇ। ਇਹ ਲੈਤਾ ਆਪਾਂ ਜਿੱਦਾਂ ਆਪਣੇ ਪਿੰਡ ਦੇ ਵਿੱਚ ਕੋਈ ਚੰਗਾ ਝੋਟਾ ਮਿਲਕ ਰਿਕਾਰਡ ਦਾ ਹੈ ਨਹੀਂ, ਆਪਾਂ ਤਾਂ AI ਕਰਾਉਂਦੇ ਹਮੇਸ਼ਾ, ਘੱਟੋ ਘੱਟ 15-18 ਸਾਲ ਹੋ ਗਏ ਆਪਾਂ ਡਾਇਰੈਕਟ ਕ੍ਰਾਸ ਨਹੀਂ ਕਰਾਈ ਕੋਈ ਵੀ ਚੀਜ਼। ਪਰ ਇਹ ਪਿੰਡ ਵਾਲਿਆਂ ਵਾਸਤੇ ਲੈਤਾ ਵੀ ਜਿਹੜੇ 2-2 4-4 ਲੀਟਰ ਵਾਲੇ ਮਾਵਾਂ ਦੇ ਝੋਟੇ ਨੇ ਉਹ ਮੱਝਾਂ ਡਾਇਰੈਕਟ ਕ੍ਰਾਸ ਕਰ ਰਹੇ ਨੇ। ਇਹਨੇ ਨਸਲ ਸੁਧਾਰ ਦੇਣੀ ਆ, ਕਿਉਂਕਿ ਬੈਕਗਰਾਉਂਡ ਵੀ ਤਾਂ ਹਰਿਆਣੇ ਦਾ, ਮਾਂ ਵੀ ਇਹਦੀ ਚੰਗੀ, ਆਪ ਇਹ ਪੰਚਾਇਤੀ ਝੋਟੇ ਦਾ। ਤੇ ਜਿੰਨੇ ਵੀ ਹਰਿਆਣੇ ਦੇ ਵਿੱਚ ਪੰਚਾਇਤੀ ਝੋਟੇ ਨੇ ਆਲਮੋਸਟ ਸਾਰੇ HLDB ਦੇ ਵਿੱਚੋਂ ਜਾਂਦੇ ਨੇ, ਕਿਉਂਕਿ ਸਰਕਾਰੀ ਸੰਸਥਾ 5-10 ਹਜ਼ਾਰ ਦੇ ਵਿੱਚ ਪਿੰਡ ਨੂੰ ਪੰਚਾਇਤੀ ਸਾਹਣ ਦੇ ਦਿੰਦੀ ਆ ਉਹ। ਆਹ ਮੱਝ ਤੁਸੀਂ ਉਹੀ ਦੇਖ ਸਕਦੇ ਹੋ, ਆਪਣੀ ਮੱਝ ਗੱਭਣ ਜਿਹੜੀ ਆਪਾਂ ਰਿਪੀਟ ਲੈ ਕੇ ਆਂਦੀ ਸੀ, ਬਹੁਤ ਸੋਹਣੀ ਤਿਆਰ ਹੋ ਰਹੀ ਆ। ਤੇ ਕੱਟੀ ਤੇ ਉਹ ਝੋਟੀ ਬੈਠੀ ਆਪਣੀ ਜਿਹਦਾ ਫਲੈਰੀਆਂ ਆਪਾਂ ਵੀਡੀਓ ਪਾਈ ਸੀ, ਉਹਦੇ ਆਪਾਂ ਕਾਪਰ ਲਾਇਆ ਸੀ ਤੇ ਨਾਲ ਆਪਾਂ ਸਟਿਮਬੈਟ ਵੀ ਲਾਤੇ ਸੀ, ਸਟਿਮਬੈਟ ਦੇ ਵਿੱਚ ਵੀ ਕਾਪਰ ਹੁੰਦਾ ਤੇ ਕਿਰਨ ਲਾਤਾ ਸੀ ਇੱਕ ਟੀਕਾ ਤੇ ਉਹਦੇ ਨਾਲ ਵੀ ਸੈੱਟ ਹੋ ਗਈ। ਇਹ ਜਿਹੜੀਆਂ ਫਲੈਰੀਆਂ ਸੀ ਘਟਣ ਲੱਗ ਗਈਆਂ ਇਹਦੀਆਂ, ਪਰ ਹੋਣਗੀਆਂ 2-3 ਮਹੀਨਿਆਂ ਦੇ ਵਿੱਚ ਵਿੱਚ ਠੀਕ। ਇਹ ਨਹੀਂ ਹੈਗਾ ਵੀ ਹੁਣੇ ਠੀਕ ਹੋ ਜਾਣਗੀਆਂ, ਤੇ ਹੌਲੀ ਹੌਲੀ ਸਿਸਟਮ ਦਾ ਫਰਕ ਪੈਣਾ ਇਹਨਾਂ ਦਾ ਇੱਕਦਮ। ਜੇ ਆਪਾਂ ਪਹਿਲੀਆਂ ਦੇ ਵਿੱਚ ਥੋੜ੍ਹੀ ਜਿਹੀ ਕੰਮਾਂ ਦੇ ਵਿੱਚ ਬਿਜ਼ੀ ਹੋਣ ਕਰਕੇ ਆਪਾਂ ਤੋਂ ਥੋੜ੍ਹੀ ਜਿਹੀ ਗੌਰ ਘੱਟ ਹੋਈ, ਧਿਆਨ ਘੱਟ ਦਿੱਤਾ ਗਿਆ, ਤੇ ਜੇ ਪਹਿਲੀ ਲਾ ਆਉਂਦੇ ਫਿਰ ਵੀ ਘੱਟ ਜਾਂਦੀਆਂ, ਪਰ ਹੁਣ ਇਹਦੇ ਟੀਕੇ ਲੱਗ ਰਹੇ ਨੇ, ਫਲੈਰੀਆਂ ਘੱਟ ਜਾਣਗੀਆਂ। ਤੇ 8 ਮਹੀਨੇ ਚ ਆ ਕੇ ਮੱਝ ਆਪਾਂ ਹੁਣ ਹੋਏ 5-7 ਦਿਨ 300 ਘੱਟੋ ਘੱਟ 15-20 ਦਿਨ ਇਹਨੇ ਦੁੱਧ ਦਿੱਤਾ ਮੱਝ ਨੇ। ਤੇ ਹੁਣ ਆਪਾਂ ਮੱਝ ਡਰਾਈ ਕਰੀ ਆ ਇਹ, ਤੇ 2.5 ਮਹੀਨੇ ਦੇ ਸੂਣ ਦੇ ਵਿੱਚ ਰਹਿੰਦੇ ਆ। ਤੇ 10/26/99 ਤੋਂ ਜਿਹੜੀ ਇਹ ਮੱਝ ਹੈ ਉਹ ਗੱਭਣ ਹੈ। ਤੇ ਬਾਕੀ ਆਹ ਜਾਨਵਰ ਆਪਣਾ, ਇਹਨੂੰ ਵੀ ਜੰਪ, ਇਹ ਮੱਝੂ ਕੇ ਲਾਈਨ ਨੂੰ ਜਿਹੜੇ ਪਿਆਰ ਕਰਦੇ ਆ ਸਾਰੇ ਜਾਣਦੇ ਨੇ ਫੌਜੀ ਨੂੰ। ਇਹ ਫੌਜੀ ਘੋੜੀ ਦੀ ਡਾਇਰੈਕਟ ਬੱਚੀ ਹੈ, ਹੋਊ 10 ਸਾਲ ਦੀ ਘੋੜੀ। ਤੇ ਹੁਣ ਜੰਪ ਦਿੱਤਾ ਹੋਇਆ, ਹਜੇ ਚੈੱਕ ਕਰਾਉਣੀ ਬਾਕੀ ਆ ਇਹ। ਬਾਕੀ ਲੱਗਦੀ ਸਿੰਪਟਮ ਗੱਭਣ ਵਾਲੇ ਨੇ, ਬਾਕੀ ਦੇਖਦੇ ਆ ਜੀ। ਇਹ ਮੱਝ ਆਪਣੀ ਥੋੜ੍ਹਾ ਜਿਹਾ, ਇਹਦਾ ਬੱਚਾ ਮਰ ਗਿਆ ਜੀ ਥੋੜ੍ਹਾ ਜਿਹਾ, ਤੇ ਇਹ ਵੀ ਦੁੱਧ ਠੀਕ ਦੇ ਰਹੀ ਆ, ਪਰ ਹੁਣ ਦੁਬਾਰੇ ਕਨਸੀਵ ਕਰਾਉਣ ਦੇ ਨੇੜੇ ਹੀ ਆ ਇਹ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ, ਇੱਧਰ ਹਜੇ ਖਲਿਆਰਾ ਥੋੜ੍ਹਾ ਜਿਹਾ ਵੱਧ ਪਿਆ। ਜਦੋਂ ਜਿਵੇਂ ਸਾਰਾ ਸਿਸਟਮ ਬਣ ਗਿਆ, ਆਪਾਂ ਦਿਖਾਵਾਂਗੇ ਕਿਵੇਂ ਕਿਵੇਂ ਸਿਸਟਮ ਬਣਾਇਆ, ਕਿਵੇਂ ਕਿਵੇਂ, ਕਿਉਂਕਿ ਆਪਾਂ ਨੂੰ ਇਹ ਚੀਜ਼ ਨਾਲ ਪਿਆਰ ਆ, ਸ਼ੌਂਕ ਹੈ। ਤੇ ਜਿਹੜੇ ਬੰਦੇ ਨੂੰ ਇਹ ਚੀਜ਼ ਨਾਲ ਸ਼ੌਂਕ ਆ, ਤੁਸੀਂ ਕਹਿ ਸਕਦੇ ਹੋ ਉਹਨੂੰ ਕੁਦਰਤ ਨਾਲ ਪਿਆਰ ਹੈ। ਤਾਂ ਇਹ ਦੇਖੋ ਤੁਸੀਂ ਹੌਲੀ ਹੌਲੀ ਕਿੰਨਾ ਸਿਸਟਮ ਜਿਹੜਾ ਸੋਹਣਾ ਲੱਗਣ ਲੱਗ ਗਿਆ। ਬਹੁਤ ਸਮੇਂ ਦੀ ਇਹ ਰੀਝ ਸੀਗੀ ਵੀ ਆਪਾਂ ਚੰਗਾ ਫਾਰਮ ਬਣਾਈਏ, ਵੀ ਘੋੜੇ ਰੱਖੀਏ, ਕਿਉਂਕਿ ਕੁਦਰਤੀ ਜਦੋਂ ਵੀ ਆਪਾਂ ਕਿਸੇ ਚੀਜ਼ ਨੂੰ ਪਿਆਰ ਕਰਦੇ, ਉਹ ਆਪਣੇ ਵੱਲ ਨੂੰ ਬੰਦੇ ਨੂੰ ਉਹਨੇ ਖਿੱਚਣਾ ਹੀ ਖਿੱਚਣਾ। ਸਟੱਡੀ ਪੂਰੀ ਹੋਣ ਤੋਂ ਬਾਅਦ ਫਿਰ ਸੋਚਿਆ ਵੀ ਹੁਣ ਆਪਾਂ ਥੋੜ੍ਹੇ ਰੱਖ ਸਕਦੇ ਹਾਂ ਘੋੜੇ ਤੇ ਹੁਣ ਰੱਖੀਏ। ਬਾਕੀ ਬਾਬੇ ਦੀ ਕਿਰਪਾ ਨਾਲ ਜਾਨਵਰ ਆਪਾਂ ਨੂੰ ਵਧੀਆ ਮਿਲ ਗਏ ਸੀ ਤੇ ਜਿਵੇਂ ਜਿਵੇਂ ਸਿਸਟਮ ਸਾਰਾ ਬਣਿਆ, ਆਪਾਂ ਉਸੇ ਤਰ੍ਹਾਂ ਵੀਡੀਓ ਪਾਵਾਂਗੇ। ਕਿਵੇਂ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ, ਉਹਦੀ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ ਵੀ ਜਦੋਂ ਤੁਸੀਂ ਖੁਰਲੀ ਬਣਾਉਣੀ ਹੈ, ਕੀ ਕੀ ਚੀਜ਼ਾਂ ਧਿਆਨ ਦੇ ਵਿੱਚ ਰੱਖ ਕੇ ਖੁਰਲੀ ਬਣਾਉਣੀ ਹੈ, ਉਹਦੀ ਸਪੈਸ਼ਲ ਤੋਂ ਵੀਡੀਓ ਆਪਾਂ ਇੱਕ ਦਿਨ ਬਣਾਵਾਂਗੇ। ਬਾਕੀ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।